ਜਿਹੜੀ ਆਪਾਂ 8 ਨੰਬਰ ਦੇ ਵਿੱਚ ਕੱਲ੍ਹ ਨਾਲੀ ਪੱਟੀ ਸੀਗੀ ਪਾਈਪ ਪਾਉਣ ਵਾਸਤੇ, ਉਸ ਦੇ ਵਿੱਚ ਆਪਾਂ ਜਿਹੜੇ ਅੱਜ ਪਾਈਪ ਸਾਰੀ ਦੇ ਵਿੱਚ ਧੁਰ ਪਾ ਦਿੱਤੀ ਆ। ਤੇ ਤੁਹਾਡੇ ਸਾਹਮਣੇ ਜਿਵੇਂ ਕਨੈਕਸ਼ਨ ਇਹਦੇ ਕਰਨ ਦੇ ਵਿੱਚ ਕਨੈਕਸ਼ਨ ਜਿਹੜੇ ਕਰਨੇ ਹੋਣਗੇ, ਉਹ ਅੱਧਾ ਇੰਚੀ ਦੇ ਹੋਣਗੇ। ਤੇ ਤੁਹਾਡੇ ਸਾਹਮਣੇ ਆ, ਜਿਵੇਂ ਇਸ ਦੇ ਵਿੱਚ ਅੱਧਾ ਇੰਚੀ ਕਨੈਕਸ਼ਨ ਆ ਜਿਹੜਾ, ਅੱਧਾ ਇੰਚੀ ਆਪਾਂ ਕਲੰਪ ਲਾਇਆ। ਜਿਹੜਾ ਇਹਦਾ ਫਰੂਲ ਆ, ਉਹ ਪਾਈਪ ਦੇ ਉੱਪਰ ਜਾ ਕੇ ਅੰਦਰਲੇ ਪਾਸੇ ਮਕਾਨ ਦੇ ਹਰ ਇੱਕ ਦੇ ਲੱਗਣਾ ਗਾ, ਇੱਕੋ ਕਨੈਕਸ਼ਨ ਹੋਊਗਾ। ਇਸੇ ਤਰ੍ਹਾਂ ਹੀ ਸਾਰੇ ਪਿੰਡ ਦੇ ਵਿੱਚ ਕਨੈਕਸ਼ਨ ਲਾਏ ਜਾਣਗੇ। ਤੇ ਸਾਰਿਆਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹਨੇ ਵੀ ਕਨੈਕਸ਼ਨ ਕਰਨਾ ਗਾ, ਅੱਧਾ ਇੰਚੀ ਦਾ ਕਨੈਕਸ਼ਨ ਕਰਨਾ ਗਾ। ਤੇ ਨੰਬਰ 2 'ਤੇ ਜਿਹੜਾ ਫਰੂਲ ਆ, ਅੱਗੇ ਆਪਾਂ ਥੱਲੇ ਲਾਉਂਦੇ ਸੀਗੇ, ਉਹ ਥੱਲੇ ਨਹੀਂ ਲਾਉਣਾ ਹੈਗਾ, ਉਸ ਨੂੰ ਉੱਪਰ ਲਾਉਣਾ ਗਾ। ਕਿਉਂਕਿ ਉੱਪਰ ਲਾਉਣ ਦਾ ਕਾਰਨ ਇਹ ਆ ਵੀ ਜੇ ਕਿਸੇ ਦੇ ਕੋਈ ਪ੍ਰੋਬਲਮ ਆਉਂਦੀ ਆ, ਵੀ ਥੱਲੋਂ ਕਿਸੇ ਨੂੰ ਲੋਕ ਟਾਇਲ ਵਗੈਰਾ ਪੱਟਣੀ ਨਾ ਪਵੇ, ਦੁਬਾਰੇ ਗਲੀਆਂ ਬਣਨਗੀਆਂ, ਬਹੁਤ ਔਖੀ ਆ ਦੁਬਾਰੇ ਲੋਕ ਟਾਇਲ ਜਿਹੜੀ ਲਾਉਣੀ ਕਰਨੀ, ਉਸ ਦੇ ਵਿੱਚ ਫਿਰ ਫਰਕ ਪੈ ਜਾਂਦਾ ਗਾ ਲਾਉਣ ਦੇ ਵਿੱਚ, ਉੱਦਾਂ ਦੀ ਗੱਲ ਨਹੀਂ ਬਣਦੀ, ਸਿਸਟਮ ਨਹੀਂ ਬਣਦਾ। ਤੁਹਾਡੇ ਸਾਹਮਣੇ ਆ ਜਿਹੜੇ ਆਪਣੇ ਫਰੂਲ ਨੇ, ਫਰੂਲ ਅੰਦਰਲੇ ਪਾਸੇ ਲਾਉਣੇ ਆ ਹਰ ਇੱਕ ਘਰ ਦੇ ਉੱਪਰ, ਕਿਉਂਕਿ ਉਹ ਦਿਸਦੇ ਰਹਿਣਗੇ, ਨਹੀਂ ਤਾਂ ਵੀ ਲੱਗਿਆ ਜਾਂ ਨਹੀਂ ਲੱਗਿਆ। ਵਿੱਚ ਜਿਹਦੇ ਨਹੀਂ ਲੱਗਿਆ ਹੁੰਦਾ, ਉਹ ਬਹੁਤ ਕਹਿ ਦਿੰਦੇ ਨੇ, ਕਿਉਂਕਿ ਅੱਗੇ ਬਹੁਤ ਡੂੰਘੀਆਂ ਪਾਈਪਾਂ ਸੀਗੀਆਂ, ਅਗਲੇ ਨੂੰ ਹੁੰਦਾ ਵੀ ਪੱਟੂ ਤਾਂ ਕੌਣ, ਤੇ ਵੀ ਕਹਿ ਦਿੰਦੇ ਨੇ ਵੀ ਲੱਗਿਆ ਹੋਇਆ, ਝੂਠ ਮਾਰ ਦਿੰਦੇ ਨੇ। ਉੱਥੇ ਹਰ ਇੱਕ ਬੰਦੇ ਦਾ ਜਿਹੜਾ ਕੋਈ ਝੂਠ ਮਾਰੂਗਾ, ਉਹਦਾ ਝੂਠ ਵੀ ਫੜਿਆ ਜਾਊ। ਤੇ ਜਿਹੜਾ ਇਹ ਕਨੈਕਸ਼ਨ ਆ ਜਿਹੜਾ ਉੱਪਰਲੇ ਪਾਸੇ ਹੀ ਲੱਗਣਾ ਗਾ ਕੰਧ 'ਤੇ, ਤੇ ਜਿਹੜਾ ਪਿੱਤਲ ਦਾ ਫਰੂਲ ਆਉਂਦਾ ਗਾ। ਤੇ ਤੁਹਾਡੇ ਸਾਹਮਣੇ ਆਪਣੇ ਨਾਲ ਜਿਹੜੇ ਚਾਚਾ ਜੀ ਇੱਧਰੋਂ ਗੋਗੀ, ਇਹ ਵੀ ਆਪਣੇ ਨਾਲ ਤੜਕੇ ਸੁਬਾਹ ਦੇ ਹੈਲਪ ਕਰਾ ਰਹੇ ਨੇ। ਤੇ ਇੱਧਰੋਂ ਆਪਣੇ ਨਾਲ ਗਗਨ ਵੀ ਪਹੁੰਚ ਗਿਆ ਤੇ ਪਾਈਪ ਪਾਉਂਦੇ ਸੀਗੇ। ਉੱਧਰੋਂ ਆਪਾਂ ਨੇ ਜਿਹੜੇ ਇਹ ਗਲੀ ਦੇ ਵਿੱਚ ਤਿੰਨ ਕਨੈਕਸ਼ਨ ਹੀ ਆਏ ਨੇ, ਤਿੰਨ ਕਨੈਕਸ਼ਨ ਆਪਾਂ ਕਰ ਦਿੱਤੇ ਨੇ। ਤੇ ਤੁਹਾਨੂੰ ਆਪਾਂ ਫੇਰ ਵਾਰ-ਵਾਰ ਕਹਿੰਦੇ ਆ, ਜਿਹੜੇ ਫਰੂਲ ਲਾਉਣੇ ਆ, ਫਰੂਲ ਨੇ ਜਿਹੜੇ ਉਹ ਉੱਪਰਲੀ ਸਾਈਡ ਲੱਗਣੇ ਚਾਹੀਦੇ ਆ। ਤੇ ਜਿਵੇਂ ਇੱਧਰੋਂ ਬਾਈ ਆਪਣਾ ਸਿਕੰਦਰ ਗੱਡੀ ਵਾਲਾ, ਉਹਨਾਂ ਨੇ ਵੀ ਬਹੁਤ ਜ਼ਿਆਦਾ ਹੈਲਪ ਕੀਤੀ ਆ ਤੇ ਇਹਨਾਂ ਦੀ ਸਹਾਇਤਾ ਦੇ ਨਾਲ ਜਲਦੀ ਆਪਾਂ ਨੇ ਪਾਈਪ ਪਾ ਦਿੱਤੀ। ਤੇ ਇੱਧਰੋਂ ਬਾਈ ਗਗਨ ਤੇ ਇੱਧਰੋਂ ਪੂਰਾ ਡਾਕਟਰ ਦਾ ਮੁੰਡਾ ਇੱਕ ਆਪਣਾ, ਇਹ ਰਿਸ਼ਤੇਦਾਰ ਆ ਮੈਨੂੰ ਲੱਗਦਾ, ਦੋਹਤਾ ਗਾ, ਦੋਹਤਾ ਗੁਰਦੀਪ ਦਾ, ਗੁਰਦੀਪ ਕਾ ਦੋਹਤਾ ਹੀ ਹੈ। ਹਾਂਜੀ, ਗੁਰਦੀਪ ਕਾ ਇਹ ਦੋਹਤਾ ਗਾ। ਤੇ ਉੱਧਰੋਂ ਆਪਣਾ ਤੁਹਾਨੂੰ ਜਾਣਦੇ ਆ ਤੁਸੀਂ ਸਾਰੇ, ਆਪਣਾ ਮਿਸਤਰੀ ਜੱਗਾ। ਤੇ ਉੱਧਰੋਂ ਮੈਂਬਰ ਸਾਹਿਬ ਕੋਈ ਕੰਮ ਗਏ ਨੇ ਘਰੇ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਚੱਲਦੇ ਹਾਂ ਆਪਾਂ ਉਦੋਂ ਬਾਅਦ 5 ਨੰਬਰ ਵਾਰਡ ਦੇ ਵਿੱਚ ਜਿਹੜਾ ਗਲੀ 'ਚ ਨੰਬਰ ਆਪਣਾ ਕੰਮ ਚੱਲ ਰਿਹਾ, ਤੇ ਉੱਥੇ ਜਾ ਕੇ ਆਪਾਂ ਤੁਹਾਨੂੰ ਦਿਖਾਉਣਾ ਜਿਹੜੇ ਜਿਹੜੇ ਕਨੈਕਸ਼ਨ ਹੋਣਗੇ। ਸਾਰੇ ਇੱਦਾਂ ਹੀ ਉੱਥੇ ਕਨੈਕਸ਼ਨ ਕਰਨੇ ਆ ਜਿਵੇਂ ਇੱਥੇ ਕੀਤੇ ਆ ਸੇਮ। ਤੁਹਾਨੂੰ ਫੇਰ ਕਹਿੰਦੇ ਆ ਦੁਬਾਰੇ ਇੱਕ ਵਾਰ ਤੁਹਾਨੂੰ ਜ਼ੂਮ ਕਰਕੇ ਆਪਾਂ ਨੇੜੇ ਕਰਕੇ ਕੈਮਰਾ ਤੁਹਾਨੂੰ ਜਿਹੜੇ ਕਨੈਕਸ਼ਨ ਨੇ ਉਹ ਦਿਖਾ ਦਿੰਦੇ ਆ। ਸਾਰਿਆਂ ਦੇ ਇਸ ਤਰ੍ਹਾਂ ਉੱਪਰ ਕਨੈਕਸ਼ਨ ਹੋਊਗਾ।
ਜਮ੍ਹਾਂ ਪਾਈਪ ਦੇ ਉੱਪਰਲੀ ਸਾਈਡ ਕਨੈਕਸ਼ਨ ਹੋਣਾ, ਹਰ ਇੱਕ ਜਿੱਥੇ ਪਾਈਪ ਪੈਣੀ ਆ, ਜਿੱਥੇ ਹਰ ਇੱਕ ਦਾ ਕਨੈਕਸ਼ਨ ਹੋਣਾ, ਐਸੇ ਤਰ੍ਹਾਂ ਹੀ ਉਹ ਕਨੈਕਸ਼ਨ ਹੋਣਾ। ਹਰ ਇੱਕ ਨੂੰ ਇੱਕੋ ਜਿਹਾ ਪਾਣੀ ਮਿਲੇ ਤੇ ਵਧੀਆ ਪ੍ਰੈਸ਼ਰ ਨਾਲ ਪਾਣੀ ਆਊਗਾ। ਤੇ ਜਿਹੜਾ ਆਪਣਾ ਸਿਸਟਮ ਆ, ਇਹ ਚੱਲ ਰਿਹਾ ਤੁਹਾਡੇ ਸਾਹਮਣੇ, ਜਿਹੜੀ ਆਪਾਂ ਪਾਈਪ ਪਾ ਦਿੱਤੀ। ਤੇ ਆਪਾਂ ਉਦੋਂ ਬਾਅਦ ਚੱਲਾਂਗੇ ਹੁਣ 5 ਨੰਬਰ ਵਾਰਡ ਦੇ ਵਿੱਚ, ਲਾਡਿਆਂ ਵਾਲੀ ਗਲੀ ਦੇ ਵਿੱਚ, ਤੇ ਉੱਥੇ ਚੱਲ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਵੀਡੀਓ। ਆਪਾਂ ਪਹੁੰਚ ਗਏ ਹਾਂ ਬਾਬੇ ਭੱਪੇ ਵਾਲੀ ਗਲੀ ਦੇ ਵਿੱਚ। ਜਿਵੇਂ ਸਾਰੇ ਕਹਿੰਦੇ ਨੇ ਵੀ ਮਸ਼ਹੂਰ ਨੇ ਇਹ ਗਲੀ ਆ ਜਿਹੜੀ, ਲਾਡਿਆਂ ਵਾਲੀ ਗਲੀ ਦੇ ਵਿੱਚ ਆ ਗਏ ਆਪਾਂ। ਤੇ ਸਾਰੀ ਇਹ ਜਿਹੜੀ ਆਪਾਂ ਪਾਈਪ ਲਾਈਨ ਹੁਣ ਜੋੜ ਰਹੇ ਹਾਂ, ਉਸ ਤੋਂ ਬਾਅਦ ਆਪਾਂ ਇਹਨਾਂ ਦੇ ਕਨੈਕਸ਼ਨ ਕਰਾਂਗੇ। ਤੁਹਾਨੂੰ ਪਤਾ ਹੀ ਹੈ, ਜਿਹੜੇ ਕਨੈਕਸ਼ਨ ਹਿਸਾਬ ਦੇ ਨਾਲ ਹੋਣਾ, ਤਰੀਕੇ ਦੇ ਨਾਲ ਆਪਾਂ ਉਹ ਕਨੈਕਸ਼ਨ ਕਰਕੇ ਓਪਨ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰੀਕੇ ਦੇ ਨਾਲ ਸਾਰੇ ਪਿੰਡ ਦੇ ਵਿੱਚ ਕਨੈਕਸ਼ਨ ਕੀਤੇ ਜਾਣੇ ਆ। ਤੇ ਸਾਰਿਆਂ ਨੇ ਖਾਸ ਕਰਕੇ ਮੈਂ ਇਹੀ ਬੇਨਤੀ ਕਰਦਾ ਵੀ ਜੇ ਕੋਈ ਕਿਰਪਾ ਕਰਕੇ ਇੰਨੀ ਬੇਨਤੀ ਨਾ ਕਰੇ ਵੀ ਕੋਈ ਪਾਈਪ ਦੇ ਥੱਲੜੇ ਪਾਸੇ ਮੋਰਾ ਨਾ ਕਰੇ ਬਾਅਦ ਦੇ ਵਿੱਚੋਂ, ਕਿਉਂਕਿ ਜਿਹੜੀ ਪਾਈਪ ਆ ਰਹੀ ਆ, ਇਹ ਗਲੀ ਆ ਜਿਹੜੀ ਪਾਸ ਹੋ ਰਹੀ ਆ, ਉਸ ਤੋਂ ਬਾਅਦ ਇਹਦੇ ਵਿੱਚ ਰੋੜੀ ਪੈ ਕੇ ਸਾਰੀ ਦੇ ਵਿੱਚ ਲੌਕ ਟਾਇਲ ਲੱਗਣੀ ਆ। ਲੌਕ ਟਾਇਲ ਲੱਗਣ ਤੋਂ ਪਹਿਲਾਂ ਸਾਰੇ ਘਰਾਂ ਨੂੰ, ਹਾਂਜੀ।
ਮੁੜ ਕੇ ਹਿੱਲ ਚੱਲ ਨਹੀਂ ਹੋਣੀ ਗੀ।
ਹਾਂਜੀ, ਹਾਂਜੀ, ਤੇ ਮੁੜ ਕੇ ਇਹਦੀ ਹਿੱਲ ਚੱਲ ਨਹੀਂ ਹੋਣੀ, ਕਿਉਂਕਿ ਵੀ ਪੱਟਣ ਦੀ ਬਜਾਏ ਪਹਿਲਾਂ ਹੀ ਆਪਾਂ ਜਿਹੜੇ ਕਨੈਕਸ਼ਨ ਨੇ, ਹਰ ਇੱਕ ਘਰ ਨੂੰ ਜਿਹੜੇ ਕਨੈਕਸ਼ਨ ਦਿੱਤੇ ਜਾਣਗੇ। ਤੁਹਾਡੇ ਸਾਹਮਣੇ ਆ, ਜਿਵੇਂ ਸਾਰੇ ਘਰਾਂ ਨੇ ਆਪੋ ਆਪਣੇ ਕਨੈਕਸ਼ਨ ਜਿਹੜੇ ਟੋਏ ਪੱਟ ਰੱਖੇ ਨੇ, ਹੁਣ ਆਪਾਂ ਇਹਨਾਂ ਨੂੰ ਕਨੈਕਸ਼ਨ ਦੇ ਦਾਂਗੇ। ਅੱਧਾ ਇੰਚੀ ਦੇ ਕਨੈਕਸ਼ਨ ਨੇ, ਸਾਰਿਆਂ ਨੇ ਆਪੋ ਆਪਣੇ ਕਨੈਕਸ਼ਨ ਲਿਆ ਰੱਖੇ ਨੇ। ਤੇ ਆਪਾਂ ਜਿੰਨਾ ਵੀ ਕੰਮ ਕਰਨਾ, ਸਾਫ਼ ਸੁਥਰਾ ਕੰਮ ਕਰਨਾ। ਤੁਹਾਡੇ ਸਾਹਮਣੇ ਆ, ਆਹ ਜਿਹੜੀ ਨਾਲੀ ਪੱਟੀ ਹੋਈ ਆ ਮਸ਼ੀਨ ਨੇ, ਇਹ 3.25 ਫੁੱਟ ਤੇ ਪੱਟੀ ਹੋਈ ਆ। ਤੇ ਸਾਰਿਆਂ ਦੇ ਆਪਾਂ ਜਿੰਨੇ ਵੀ ਇਸ ਗਲੀ ਦੇ ਵਿੱਚ ਹੈਗੇ ਨੇ, ਹੈਲਪ ਕਰ ਰਹੇ ਨੇ, ਤੁਹਾਨੂੰ ਆਪਾਂ ਬਾਅਦ ਦੇ ਵਿੱਚ ਉਹਨਾਂ ਨੂੰ ਮਿਲਾਉਂਦੇ ਆ ਸਾਰਿਆਂ ਨੂੰ। ਤੇ ਇੱਧਰੋਂ ਤੁਹਾਨੂੰ ਸਾਰੇ ਕਨੈਕਸ਼ਨ ਦਿਖਾਉਣੇ ਆਪਾਂ ਐਂਡ ਤੱਕ। ਇਹ ਜਿਹੜੀ ਸਟਾਰਟਿੰਗ ਹੁੰਦੀ ਹੈ ਗਲੀ, ਉੱਧਰੋਂ ਐਂਡ ਹੁੰਦਾ ਗਾ ਗੁਰਮੀਤ ਸਿੰਘ ਸਨ ਆਫ ਭੱਪਾ ਸਿੰਘ, ਉੱਥੋਂ ਐਂਡ ਹੋ ਕੇ ਉਦੋਂ ਬਾਅਦ ਇਹ ਇੱਧਰੋਂ ਆਪਣਾ ਸਿਰੇ ਤੇ ਆ ਜਾਂਦੀ ਹੈ ਪਾਈਪ, ਗੁਰਬਾਜ ਸਿੰਘ ਸਨ ਆਫ ਗੁਰਨਾਮ ਸਿੰਘ, ਇਹਨਾਂ ਦੇ ਘਰ ਤੱਕ ਐਂਡ ਆਉਂਦੀ ਆ। ਇੱਧਰੋਂ ਦੂਸਰੀ ਸਾਈਡ ਆ ਜਾਂਦਾ ਬਿੱਕਰ ਸਿੰਘ, ਕਰਨੈਲ ਸਿੰਘ, ਉਹਨਾਂ ਦੇ ਘਰ ਤੱਕ ਇਹ ਜਿਹੜੀ ਗਲੀ ਆਉਂਦੀ ਆ। ਆਪਾਂ ਐਂਡ ਤੇ ਇੱਥੇ ਜਿੱਥੋਂ ਸ਼ੁਰੂ ਹੋਣੇ ਆ ਕਨੈਕਸ਼ਨ, ਇੱਥੇ ਲਿਆ ਕੇ ਆਪਾਂ ਐਂਡ ਕੈਪ ਲਾ ਕੇ ਛੱਡ ਦੇਣਾ। ਉਸ ਤੋਂ ਬਾਅਦ ਆਪਾਂ ਜਿੰਨੀ ਵੀ ਪਾਈਪ ਸਾਰੀ ਕਨੈਕਸ਼ਨ ਆਪਾਂ ਚੈੱਕ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀ ਇਕੱਲੇ ਇਕੱਲੇ, ਕਿਉਂਕਿ ਕਾਰਨ ਵੀ ਪਾਈਪ ਲੀਕ ਨਾ ਹੋਵੇ। ਉਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਸਾਰੇ ਕਨੈਕਸ਼ਨ ਨੂੰ ਚੈੱਕ ਕਰਾਂਗੇ। ਜੇ ਕਿਸੇ ਦੇ ਕਨੈਕਸ਼ਨ ਦੇ ਵਿੱਚ ਕੋਈ ਗੜਬੜ ਨਿਕਲਦੀ ਹੋਈ, ਆਪਾਂ ਉਹਦਾ ਹੱਲ ਹੁਣੀ ਕਰਾਂਗੇ। ਆਹ ਜਿਹੜੇ ਪਾਈਪ ਨੇ ਆਪਾਂ ਜੋੜ ਲਈਏ, ਉਸ ਤੋਂ ਬਾਅਦ ਤੁਹਾਨੂੰ ਸਾਰਾ ਜਿੰਨਾ ਵੀ ਪ੍ਰੋਪਰ ਵੀਡੀਓ ਕਵਰ ਕਰਕੇ ਦਿਖਾਵਾਂਗੇ ਤੇ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਜਿਹੜੇ ਆਪਣੇ ਕਨੈਕਸ਼ਨ ਸੀ, ਇਹ ਬਿੱਕਰ ਡੈਰੀ ਵਾਲਾ, ਉਹਨਾਂ ਦੇ ਘਰ ਤੋਂ ਲੈ ਕੇ, ਇੱਕ ਗੁਰਨਾਮ ਸਿੰਘ ਦੇ ਘਰ ਤੋਂ ਲੈ ਕੇ ਆਪਣਾ, ਸੌਰੀ, ਗੁਰਬਾਜ ਸਿੰਘ ਸਨ ਆਫ ਗੁਰਨਾਮ ਸਿੰਘ, ਉਹਨਾਂ ਦੇ ਘਰ ਤੋਂ ਲੈ ਕੇ ਇਹ ਐਂਡ ਹੁੰਦਾ ਗਾ ਜਿਹੜਾ, ਇਹ ਐਂਡ ਹੁੰਦਾ ਗਾ ਗੁਰਤੇਜ ਸਿੰਘ ਸਨ ਆਫ ਹਰਦਿਆਲ ਸਿੰਘ, ਹਰਦਿਆਲ ਸਿੰਘ ਹੈ ਜੀ ਪੱਕਾ ਨਾਮ? ਹਰਦਿਆਲ ਸਿੰਘ। ਤੇ ਇਹ ਜਿਹੜੇ ਆਪਾਂ ਨੇ ਜਿੰਨੇ ਵੀ ਆਪਾਂ ਕਨੈਕਸ਼ਨ ਕੀਤੇ ਆ, ਕਨੈਕਸ਼ਨ ਆਪਾਂ ਨੇ ਅੱਧਾ ਇੰਚੀ ਕੀਤੇ ਨੇ। ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਕੀਤੇ ਨੇ ਉਹ, ਕਿਉਂਕਿ ਹਨੇਰਾ ਤਾਂ ਸਾਨੂੰ ਕਾਫੀ ਹੋ ਗਿਆ। ਤੇ ਇਸ ਤਰ੍ਹਾਂ ਇਹ ਕਨੈਕਸ਼ਨ ਕੀਤੇ ਹੋਏ ਅੱਧਾ ਇੰਚੀ ਉੱਤੋਂ, ਉਦੋਂ ਬਾਅਦ ਜਿਹੜੀ ਇਹਦੀ ਪਾਈਪ ਪਾਤੀ, ਜਿਹੜਾ ਇਹਦਾ ਕਲੰਪ ਲੱਗਣਾ ਗਾ ਉਹ ਹਰ ਇੱਕ ਦੇ ਘਰੇ ਲੱਗਣਾ ਗਾ ਉੱਪਰਲੇ ਪਾਸੇ, ਵੀ ਹਰ ਇੱਕ ਬੰਦੇ ਨੂੰ ਪਤਾ ਲੱਗੇ ਵੀ ਹਾਂ ਇਹਨਾਂ ਦੇ ਕਨੈਕਸ਼ਨ ਲੱਗਿਆ ਜਾਂ ਨਹੀਂ ਲੱਗਿਆ, ਕਿਉਂਕਿ ਨਹੀਂ ਇਹ ਵਿੱਚੋਂ ਕੱਢ ਦਿੰਦੇ ਨੇ ਬਾਅਦ ਦੇ ਵਿੱਚ ਲੋਕ। ਤੇ ਹੁਣ ਕੋਈ ਕੱਢਣ ਦਾ ਸਿਸਟਮ ਨਹੀਂ ਰਹੂਗਾ, ਸਾਰਾ ਪੱਕਾ ਸਿਸਟਮ ਹੋਊਗਾ। ਖੁਦ ਅਸੀਂ ਇਹ ਸਾਰਾ ਜਿਹੜਾ ਕੰਮ ਆ ਪਲੰਬਰਾਂ ਦੇ ਹੱਥੋਂ ਹੋਊਗਾ ਤੇ ਵਧੀਆ ਸਾਫ ਸੁਥਰਾ ਜਿਹੜਾ ਕੰਮ ਹੋ ਰਿਹਾ ਤੁਹਾਡੇ ਸਾਹਮਣੇ। ਆਪਾਂ ਜਿਹੜੀ ਸਾਰੀ ਪਾਈਪ ਇਹ ਚੈੱਕ ਕਰਕੇ ਜ਼ਰੂਰ ਪਾਵਾਂਗੇ। ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਆਪਾਂ ਕੰਮ ਕੀਤਾ ਸਾਰਾ ਇਹ ਪਾਈਪ ਪਾ ਰਹੇ ਹਾਂ, ਤਾਂ ਜ਼ਰੂਰ ਆਪੋ ਆਪਣੇ ਕਮੈਂਟ, ਆਪਣੀ ਰਾਏ ਜ਼ਰੂਰ ਇੱਕ ਵਾਰ ਕਮੈਂਟਾਂ ਦੇ ਵਿੱਚ ਦਿਓ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਆਪਣੇ ਜਿੰਨੇ ਵੀ ਸਾਰੇ ਵੀਡੀਓ ਨਾਲ ਜੁੜੇ ਹੁੰਦੇ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ, ਜਦੋਂ ਕਿਉਂਕਿ ਆਪਾਂ ਇੰਨੇ ਚੰਗੇ ਵਧੀਆ ਕੰਮ ਹੁੰਦੇ ਆ ਪਿੰਡ ਦੇ ਵਿੱਚ ਤੇ 5 ਨੰਬਰ ਵਾਰਡ ਦੇ ਵਿੱਚ ਕੰਮ ਹੋ ਰਹੇ ਨੇ, ਤਾਂ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਸਾਰਿਆਂ ਨੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। Thank you.